ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਸਿੰਘ ਹੈ। ਅਸੀਂ ਰੈਨਾਟਸ ਵੈਲਨੈਸ ਦੇ ਨਾਲ ਜੁੜੇ ਹੋਏ ਹਾਂ ਤਕਰੀਬਨ 15 ਮੰਥ ਪਹਿਲਾਂ। ਤਾਂ ਅੱਜ ਅਸੀਂ ਡੱਬਵਾਲੀ ਦੇ ਇੱਕ ਪਿੰਡ ਦੇ ਵਿੱਚ ਬੈਠੇ ਹਾਂ, ਮੱਟ ਦਾਦੂ ਦੇ ਵਿੱਚ। ਉੱਥੇ ਸਾਨੂੰ ਬਹੁਤ ਹੀ ਜ਼ਬਰਦਸਤ ਰਿਜ਼ਲਟ ਆਇਆ। ਉਹ ਰਿਜ਼ਲਟ ਕੀ ਹੈ, ਉਹ ਤੁਹਾਨੂੰ ਪੇਸ਼ੈਂਟ ਦੇ ਜ਼ੁਬਾਨੀ ਸੁਣਦੇ ਆਪਾਂ ਵੀ ਕੀ ਰਿਜ਼ਲਟ ਆਇਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ? ਉੱਚੀ ਬੋਲੋ।
ਮੇਰਾ ਨਾਮ ਰਾਣੀ ਕੌਰ ਹੈ ਜੀ, ਮੱਟ ਦਾਦੂ ਤੋਂ ਬੋਲਦੀ ਹਾਂ।
ਅੱਛਾ, ਤੁਹਾਨੂੰ ਕੀ ਪ੍ਰੋਬਲਮ ਸੀਗੀ ਜੀ?
ਮੇਰੇ ਬਹੁਤ ਜ਼ਿਆਦਾ ਗੋਡੇ ਦੁਖਦੇ ਸੀ, ਨਾ ਧੌਣ ਦੁਖਦੀ ਸੀਗੀ, ਪੌੜੀਆਂ ਤੇ ਮੈਂ ਤਾਂ ਨਹੀਂ ਜਮਾ ਨਹੀਂ ਚੜਿਆ ਜਾਂਦਾ ਸੀ, ਡਰਦੀ ਚੜ੍ਹਦੀ ਨਹੀਂ ਸੀ।
ਅੱਛਾ, ਇਕੱਲੇ ਗੋਡੇ ਦੁਖਦੇ ਸੀ ਕਿ ਹੋਰ ਵੀ ਕੋਈ ਪ੍ਰੋਬਲਮ ਸੀ?
ਨਾ, ਹੋਰ ਕੋਈ ਪ੍ਰੋਬਲਮ ਨਹੀਂ ਸੀ, ਗੋਡੇ ਹੀ ਦੁਖਦੇ ਸੀ, ਇੱਕ ਧੌਣ ਦੁਖਦੀ ਸੀ ਇੱਥੋਂ ਜ਼ਿਆਦਾ, ਬਹੁਤ ਜ਼ਿਆਦਾ ਧੌਣ ਐ ਪਿੱਛੇ ਭੌਂਕੇ ਨਹੀਂ ਝੱਕਿਆ ਜਾਂਦਾ ਸੀ।
ਤੇ ਹੁਣ ਤੁਸੀਂ ਇਦਾਂ ਦਾ ਕੀ ਸ਼ੁਰੂ ਕੀਤਾ ਵੀ ਤੁਹਾਨੂੰ ਰਿਲੀਫ ਮਿਲਿਆ, ਤੁਹਾਨੂੰ ਸਹੀ ਲੱਗਿਆ? ਕੀ ਸ਼ੁਰੂ ਕੀਤਾ ਤੁਸੀਂ?
ਅੱਸੀ ਸੀ ਉਹਦਾ ਨਾਮ।
ਅੱਛਾ, ਇਹ RenatusNova ਨਾਂ ਦੇ ਕੈਪਸੂਲ ਇਹਨਾਂ ਨੇ ਸ਼ੁਰੂ ਕੀਤੇ ਆ ਜੀ। ਅੱਜ ਤੋਂ ਕਿੰਨਾ ਚਿਰ ਪਹਿਲਾਂ ਸ਼ੁਰੂ ਕੀਤੇ ਆ?
ਮੈਨੂੰ ਹੋ ਗਏ ਮਹੀਨਾ ਖਾਂਦੀ ਨੂੰ ਤੇ 15 ਦਿਨਾਂ 'ਚ ਹੀ ਮੈਨੂੰ ਤਾਂ ਰਿਜ਼ਲਟ ਆ ਗਿਆ ਸੀ। ਮੇਰੇ ਗੋਡੇ ਤੇ ਮੇਰੀ ਧੌਣ ਬਿਲਕੁਲ ਠੀਕ ਆ, ਹੁਣ ਪੌੜੀਆਂ ਤੇ ਵੀ ਚੜ੍ਹਦੀ ਆ ਮੈਂ, ਹੁਣ ਕੋਈ ਦੁਖਦੇ ਨਹੀਂ ਗੋਡੇ, ਕੰਮ ਵੀ ਕਰਦੀ, ਅੱਗੇ ਮੈਂ ਉੱਠਿਆ ਹੀ ਨਹੀਂ ਜਾਂਦਾ ਸੀਗਾ।
ਅੱਛਾ, ਜਿਹੜਾ ਕੰਮ ਤੁਸੀਂ ਪਹਿਲਾਂ ਨਹੀਂ ਕਰ ਪਾਉਂਦੇ ਸੀ ਉਹ ਤੁਸੀਂ ਵਧੀਆ ਕਰ ਲੈਂਦੇ ਹੋ?
ਹਾਂਜੀ, ਹੁਣ ਕੁਝ ਨਹੀਂ ਦੁਖਦਾ। ਅੱਗੇ ਤਾਂ ਮੈਂ ਬਹੁਤ ਥੱਕ ਜਾਂਦੀ ਸਾਂ, ਘਰੇ ਵੀ ਮੈਂ ਇੱਥੇ ਬੈਠੀ ਕੰਮ ਕਰਦੀ ਥੱਕ ਜਾਂਦੀ ਸਾਂ, ਉੱਠਿਆ ਨਹੀਂ ਦਾ, ਗੋਡਿਆਂ 'ਚ ਬਹੁਤ ਜ਼ਿਆਦਾ ਆਹ ਗਿੱਟੇ ਦੁਖਦੇ ਹੁੰਦੇ ਸੀ, ਪੈਰ ਵੀ ਦੁਖਦੇ ਸੀਗੇ।
ਠੀਕ ਹੈ, ਤੇ ਇਹਨਾਂ ਨੂੰ ਲੈਣ ਤੋਂ ਬਾਅਦ ਕਿੰਨੇ ਦਿਨਾਂ 'ਚ ਫਰਕ ਪੈ ਗਿਆ ਤੁਹਾਨੂੰ?
15 ਦਿਨਾਂ 'ਚ ਹੀ ਮੈਨੂੰ ਤਾਂ ਫਰਕ ਪੈ ਗਿਆ ਸੀਗਾ।
ਅੱਛਾ, 15 ਦਿਨਾਂ 'ਚ ਫਰਕ ਪੈ ਗਿਆ।
ਹਾਂਜੀ।
ਤੇ ਹੁਣ ਤੁਸੀਂ ਆਪਣੇ ਆਪ ਨੂੰ ਸਹੀ ਮਹਿਸੂਸ ਕਰਦੇ ਹੋ?
ਹਾਂਜੀ, ਸਹੀ ਸਮਝ।
ਅੱਛਾ, ਜੇ ਆਪਾਂ ਨੂੰ ਕਿਸੇ ਨੂੰ ਦੱਸਣਾ ਪੈ ਜੇ ਵੀ ਇਹ ਪ੍ਰੋਡਕਟ ਖਾਣ ਵਾਸਤੇ, ਤਾਂ ਤੁਸੀਂ ਕੀ ਰਾਏ ਦਿਓਗੇ ਕਿਸੇ ਨੂੰ?
ਅਸੀਂ ਆਹੀ ਰਾਏ ਦੇਵਾਂਗੇ ਵੀ ਖਾਓ ਤੇ ਤੁਸੀਂ ਠੀਕ ਹੋਵੋਗੇ, ਤੰਦਰੁਸਤ।
ਤੁਸੀਂ ਇਹਦੇ ਨਾਲ ਤੰਦਰੁਸਤ ਹੋ।
ਹਾਂਜੀ।
ਠੀਕ ਹੈ, ਧੰਨਵਾਦ ਜੀ।